ਦੇਖੋ, ਦਿੱਲੀ 'ਚ ਨਾਰਾ ਬਣਾਈ ਫਿਰਦੇ ਆ ਲੋਕ, ਪੱਚੀ ਮਈ ਭਾਜਪਾ ਗਈ। ਕਹਿੰਦੇ ਬੀਜੇਪੀ ਦਾ ਬੁਰਾ ਹਾਲ, ਕੇਜਰੀਵਾਲ ਆ ਗਿਆ ਬਾਹਰ ਕੇਜਰੀਵਾਲ। ਉੱਥੇ ਮੈਂ ਦਿੱਲੀ ਜਾ ਕੇ ਆਇਆ। ਸੋਲਾਂ ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣਗੇ, ਦਰਬਾਰ ਸਾਹਿਬ ਮੱਥਾ ਟੇਕਣਗੇ, ਦੁਰਗਿਆਣਾ ਸਾਹਿਬ ਮੱਥਾ ਟੇਕਣਗੇ। ਸੋ ਵੀਰੋ, ਇਹ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਭੂੰਡਾਂ ਦਾ ਖੱਖਰ ਛੇੜ ਲਿਆ, ਇਹਨਾਂ ਨੇ ਡੂਮਣੇ 'ਚ ਡਲਾ ਮਾਰ ਲਿਆ। ਜਦੋਂ ਕੇਜਰੀਵਾਲ ਸਾਹਿਬ ਬਾਹਰ ਆ ਗਏ, ਉਹ ਕਹਿੰਦੇ ਮੈਂ ਸਾਰੇ ਦੇਸ਼ 'ਚ ਜਾਊਂਗਾ। ਚਾਰ ਰਾਉਂਡ ਹੋ ਗਏ, ਤੁਹਾਨੂੰ ਖੁਸ਼ਖਬਰੀ ਦੱਸ ਦਿੰਦੇ ਆ, ਚਾਰ ਰਾਉਂਡ ਹੋ ਗਏ ਵੋਟਾਂ ਦੇ ਤੇ ਚਾਰਾਂ ਦੇ ਵਿੱਚੋਂ ਬੀਜੇਪੀ ਹਾਰ ਰਹੀ ਹੈ। ਇਸੇ ਕਰਕੇ ਪ੍ਰਧਾਨ ਮੰਤਰੀ ਦਾ ਜਿਹੜਾ ਮੋਦੀ ਦਾ ਭਾਸ਼ਣ ਬਦਲ ਗਿਆ, ਮੰਗਲ ਸੂਤਰਾਂ ਤੇ ਆ ਗਿਆ। ਹੁਣ ਮੰਗਲ ਸੂਤਰਾਂ ਤੇ ਲੋਕਾਂ ਨੂੰ ਡਰਾਉਣ ਲੱਗ ਗਿਆ। ਵੀਰੋ ਵੀਰੋ ਦਸ ਸਾਲਾਂ ਬਾਅਦ ਕੋਈ ਸਕੂਲ ਨਹੀਂ ਗਿਣਾਉਂਦੇ, ਦਸ ਸਾਲਾਂ ਬਾਅਦ ਕੋਈ ਹਸਪਤਾਲ ਨਹੀਂ ਗਿਣਾਉਂਦੇ, ਦਸ ਸਾਲਾਂ ਬਾਅਦ ਕੋਈ ਨੌਕਰੀ ਦਿੱਤੀ ਨਹੀਂ ਗਿਣਾਉਂਦੇ। ਦਸ ਸਾਲਾਂ ਬਾਅਦ ਜਿਹੜਾ ਸਿਰਫ ਮੰਗਲ ਸੂਤਰਾਂ ਤੋਂ ਡਰਾ ਕੇ ਕਿ ਤੁਹਾਡੇ ਆਹ ਖੋਹ ਲੈਣਗੇ, ਤੁਹਾਡੀਆਂ ਮੱਝਾਂ ਖੋਹ ਲੈਣਗੇ, ਤੁਹਾਡੀਆਂ ਗਾਵਾਂ ਖੋਹ ਲੈਣਗੇ, ਵੀਰੋ ਇਹ ਕੰਮਾਂ ਤੇ ਆ ਗਏ। ਇਸ ਕਰਕੇ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇਣੀ ਚਾਹੁੰਦਾ, ਚਾਰ ਜੂਨ ਨੂੰ ਸੈਂਟਰ ਦੀ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਹੋਊਗਾ। ਫਿਰ ਸੈਂਟਰ ਦੇ ਫੈਸਲੇ ਆਪਾਂ ਕਰਿਆ ਕਰਾਂਗੇ। ਮਜਾਲ ਹੈ ਪੰਜਾਬ ਦਾ ਇੱਕ ਰੁਪਈਆ ਉੱਥੇ ਰਹਿ ਜੇ, ਸਾਰੇ ਪੈਸੇ ਲਿਆ ਕੇ ਇੱਥੇ ਲੋਕਾਂ ਤੇ ਲਾਵਾਂਗੇ। ਮੈਂ ਖਜ਼ਾਨੇ ਨੂੰ ਵੀ ਭਰੂੰਗਾ ਤੇ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ।